ਅਸੀਂ ਮਰਨੀ ਮਰ ਜਾਂਗੇ, ਮਾਂ ਨਹੀਂ ਦੇਣੀ ਆਪਦੀ। ਉਹ ਤਾਂ ਸੁਰੇ ਲਾਵਾਂਗੇ ਟਰੈਕਟਰਾਂ ਦੇ ਮੂਹਰੇ। ਆ ਜਾ ਤੂੰ ਕਹ ਭਗਵੰਤ ਮਾਨ।
ਆ ਤਾਂ ਵੜ ਦਾਂਗੇ ਲੱਤਾਂ, ਜਿਹੜਾ ਕੋਈ ਆ ਗਿਆ ਛੱਡਦੇ ਨਹੀਂ। ਵੜ ਦੂੰ ਮੈਂ ਕੱਲੀ, ਵੜ ਦੂੰ ਲੱਤਾਂ, ਛੱਡਦੀ ਨਹੀਂ ਮੈਂ।
ਤਾਂ ਇਹ ਕਿਸਾਨ ਦਾ ਨਹੀਂ ਹੈਗਾ, ਇਹ ਨਹੀਂ ਦਾ, ਇਹ ਨਹੀਂ
ਦਾ ਨਿਕਲਿਆ।
ਭਗਵੰਤ ਮਾਨ ਨੂੰ ਪੁੱਛੋ ਵੀ ਜੱਟ ਦੇ ਪੁੱਤ ਨੂੰ ਕੋਈ ਜ਼ਮੀਨ ਤੋਂ ਬਿਨਾਂ ਰਿਸ਼ਤਾ ਕਰਦਾ? ਜਿੱਦਣ ਤੇਰੇ ਸਹੁਰੇ ਨੇ ਰਿਸ਼ਤਾ ਕੀਤਾ ਸੀ, ਜ਼ਮੀਨ ਦੇਖੀ ਸੀ ਕਿ ਨਹੀਂ ਦੇਖੀ ਸੀ?
ਉਹ ਕਹਿੰਦੇ ਤੁਹਾਨੂੰ ਗੁੰਮਰਾਹ ਕੀਤਾ ਕਿ ਤੁਹਾਨੂੰ ਪਤਾ ਨਹੀਂ ਫਾਇਦੇ ਪਾਲਿਸੀ ਦੇ।
ਨਾ ਸਾਨੂੰ ਕਿਉਂ, ਅਸੀਂ ਅਨਪੜ੍ਹ ਆ, ਅਸੀਂ ਪੜ੍ਹੇ ਲਿਖੇ ਪਰਿਵਾਰਾਂ ਚੋਂ ਆ, ਸਾਨੂੰ ਕਾਹਦਾ ਨਹੀਂ ਪਤਾ ਹੈਗਾ।
ਲੱਤਾਂ ਵੱਢਾਂਗੇ, ਪੱਟੀਆਂ ਜਾ ਕੇ ਦਿਖਾਵੇ।
ਆ ਰੋੜੇ ਤਿਆਰ ਆ ਸਾਡੇ ਕੋਠੇ ਤੇ, ਇੱਟਾਂ ਇੱਟਾਂ ਤਿਆਰ ਆ, ਬੋਤਲਾਂ ਵੀ ਕੱਚ ਦੀਆਂ ਸਾਡੀਆਂ ਜਮਾ ਰੱਖੀਆਂ ਹੋਈਆਂ। ਤੂੰ ਕਹ ਵੜ ਕੇ ਦਿਖਾਇਓ ਪਿੰਡ 'ਚ।
ਕਹਿੰਦੇ ਬੜੀ ਚੰਗੀ ਪਾਲਿਸੀ ਹੈ।
ਕੋਈ ਚੰਗੀ ਹੋਵੇ, ਅਸੀਂ ਜ਼ਮੀਨ ਨਹੀਂ ਦੇਣੀ, ਬਿਲਕੁਲ ਜ਼ਮੀਨ ਨਹੀਂ ਦੇਣੀ, ਜਾਨ ਦੇਣੀ ਤਿਆਰ ਆ। ਕੋਈ ਇੱਥੇ ਸਰਕਾਰ ਦਾ ਬੰਦਾ ਆਵੇ ਪਿੰਡ 'ਚ, ਅਸੀਂ ਵੜਨ ਨਹੀਂ ਦੇਣਾ, ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ।
ਬਜ਼ੁਰਗਾਂ ਨੇ ਬਲਦਾਂ ਨਾਲ ਵਾਹ ਵਾਹ ਆ ਕੇ ਜ਼ਮੀਨਾਂ ਲਈਆਂ ਨੇ, ਸਾਨੂੰ ਸਰਕਾਰ ਨੇ ਦਾਨ ਕਰੀਆਂ ਨੇ ਵੀ ਅਸੀਂ ਉਹਨਾਂ ਨੂੰ ਦੇ ਦਈਏ।
ਮੈਂ ਕਿਹਾ ਮੁੱਖ ਮੰਤਰੀ ਆਪਦੇ ਪਿੰਡ ਦਾ ਵਿਕਾਸ ਕਰ ਲਵੇ, ਉੱਥੇ ਲੈ ਜਾਵੇ ਲੈਂਡ ਪੂਲ।
ਤਾਂ ਕਹਿੰਦੇ ਸੀ ਬਦਲਾਅ ਲੈ ਕੇ ਆਂਦਾ ਸੀ।
ਉਹ ਬਦਲਾਅ ਨਹੀਂ ਲੈ ਕੇ ਆਂਦਾ, ਉਹਨਾਂ ਦਾ ਬੇੜਾ ਬਿਠਾਤਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਸਾਡੇ ਅੱਗੋਂ ਟਰੈਕਟਰ ਲੰਘ ਰਹੇ ਨੇ। ਪਿੰਡਾਂ ਦੇ ਵਿੱਚ ਦੀ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਲੈਂਡ ਪੂਲਿੰਗ ਪਾਲਿਸੀ ਖਿਲਾਫ। ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਬਾਹਰ ਆ ਕੇ ਸਾਥ ਦੇ ਰਹੀਆਂ ਨੇ, ਸਰਕਾਰ ਦਾ ਵਿਰੋਧ ਕਰ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿੰਨੀ ਜ਼ਮੀਨ ਤੁਹਾਡੇ ਆਈ ਹੈ ਇਸ ਪਾਲਿਸੀ ਦੇ ਵਿੱਚ?
ਆ ਸਾਰੇ ਖੜੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਜੀ।
ਚਾਹੁੰਦੇ ਹੋ ਸਰਕਾਰ ਨੂੰ ਜ਼ਮੀਨ ਦੇਣੀ?
ਨਹੀਂ ਜੀ, ਬਿਲਕੁਲ ਨਹੀਂ ਸਰਕਾਰ ਨੂੰ ਅਸੀਂ ਜ਼ਮੀਨ ਦੇਣਾ ਚਾਹੁੰਦੇ ਹੈਗੇ। ਸਾਡੀਆਂ ਆਪਣੀਆਂ ਜ਼ਮੀਨਾਂ ਅਸੀਂ ਆਪ ਮਿਹਨਤ ਨਾਲ ਬਣਾਈਆਂ ਹੋਈਆਂ ਵਾ ਜੀ।
ਤੇ ਕੀ ਲੱਗਦਾ ਫਿਰ ਪਾਲਿਸੀ ਕਿੱਥੋਂ ਆਈ ਹੈ ਕਿ ਸਾਨੂੰ ਜ਼ਮੀਨ ਦੇ ਦਿਓ ਤੇ ਪਲਾਟ ਲੈ ਲਓ ਕਹਿੰਦੇ?
ਨਹੀਂ ਜੀ, ਇਹ ਤਾਂ ਗਲਤ ਗੱਲ ਆ ਨਾ। ਤੁਸੀਂ ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਵੀ ਪੰਜਾਬ ਦੇ ਵਾਸੀ ਹੋ, ਵੀ ਸਰਕਾਰ ਸਹੀ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ। ਬਾਕੀ ਸਾਡੇ ਪੰਚਾਇਤ ਮੈਂਬਰ ਅਮਰਜੀਤ ਕੌਰ ਜੀ ਆ, ਇਹ ਦੱਸਣਗੇ।
ਮਾਤਾ ਜੀ, ਪਿੰਡ ਦੀ ਕਿੰਨੀ ਜ਼ਮੀਨ ਆਈ ਹੈ ਇਸ ਪਾਲਿਸੀ 'ਚ?
ਅੱਠ ਸੌ ਤੋਂ ਉੱਪਰ ਕੀ ਲਈ ਸਾਡੇ ਸਾਰਾ ਪਿੰਡ ਹੀ ਆ ਗਿਆ। ਹਾਂਜੀ, ਹਾਂਜੀ।
ਸਾਰਾ ਪਿੰਡ ਹੀ ਆ ਗਿਆ। ਮਾਤਾ ਜੀ, ਦੇਣੀ ਹੈ ਸਰਕਾਰ ਨੂੰ ਜ਼ਮੀਨ?
ਨਹੀਂ ਜੀ, ਅਸੀਂ ਨਹੀਂ ਦੇਣੀ।
ਹਾਂ, ਉਹ ਕਹਿੰਦੇ ਬੜੀ ਚੰਗੀ ਪਾਲਿਸੀ ਹੈ।
ਕੋਈ ਚੰਗੀ ਹੋਵੇ, ਅਸੀਂ ਜ਼ਮੀਨ ਨਹੀਂ ਦੇਣੀ, ਬਿਲਕੁਲ ਜ਼ਮੀਨ ਨਹੀਂ ਦੇਣੀ, ਜਾਨ ਦੇਣੀ ਤਿਆਰ ਆ, ਪਰ ਜ਼ਮੀਨ ਨਹੀਂ ਦੇਣੀ।
ਉਹ ਆਪਦੀ ਦੇ ਦੇਵੇ, ਇੰਨੀ ਪਾਲਿਸੀ ਵਧੀਆ, ਉਹ ਆਪਦੀ ਦੇਵੇ, ਆਪਦੇ ਰਿਸ਼ਤੇਦਾਰਾਂ ਦੀ ਦਵਾ ਦੇਵੇ।
ਜ਼ਮੀਨ ਨਹੀਂ ਦੇਣੀ,
ਆਪਦੀ ਦੇ ਦੇਵੇ, ਉਹ ਆਪਦੀ ਵਧੀਆ ਪਾਲਿਸੀ ਤੇ ਰਹੇ।
ਕੋਈ ਇੱਥੇ ਸਰਕਾਰ ਦਾ ਬੰਦਾ ਆਵੇ ਪਿੰਡ 'ਚ, ਅਸੀਂ ਵੜਨ ਨਹੀਂ ਦੇਣਾ, ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ।
ਉਹ ਕਹਿੰਦੇ ਤੁਹਾਨੂੰ ਪਲਾਟ ਦੇਣੇ ਆ।
ਕੋਈ ਸਾਨੂੰ ਪਲਾਟ ਦੀ ਲੋੜ ਨਹੀਂ, ਸਾਨੂੰ ਕੋਈ ਪਲਾਟ
ਅਸੀਂ ਘਰਾਂ 'ਚ ਰਹਿੰਦੇ ਹਾਂ, ਹੁਣ ਅਸੀਂ ਘਰਾਂ ਤੋਂ ਬਿਨਾਂ ਰਹਿੰਦੇ ਹਾਂ।
ਸਾਨੂੰ ਪਲਾਟ ਦੀ ਲੋੜ ਨਹੀਂ, ਸਾਨੂੰ ਜ਼ਮੀਨ ਦੀ ਲੋੜ ਆ। ਅਸੀਂ ਆਪਦੇ ਪੁੱਤਾਂ ਵਾਂਗੂ ਪਾਲੀ ਆ ਜ਼ਮੀਨ, ਸਾਡੀ ਜ਼ਮੀਨ ਆ।
ਜੇਕਰ ਕੱਲ੍ਹ ਨੂੰ ਕੋਈ ਪਿੰਡਾਂ 'ਚ ਆਉਂਦਾ ਜ਼ਮੀਨ ਲੈਣ ਦੇ
ਪੂਰਾ ਵਿਰੋਧ ਕਰਾਂਗੇ, ਪੂਰਾ ਵਿਰੋਧ।
ਵੱਢ ਦਾਂਗੇ, ਵੱਢ।
ਇਹ ਹਾਲਾਤ ਹੋਏ ਪਏ ਆ।
ਹਾਂ, ਵੱਢ ਦਾਂਗੇ ਅਸੀਂ।
ਵੱਢ ਦਾਂਗੇ, ਸਾਡੇ ਸਾਰੇ ਪਿੰਡ ਦਾ ਇੱਕ ਆ, ਅਸੀਂ ਵੱਢ ਦਾਂਗੇ।
ਲੋਕਾਂ ਨੇ ਬਲਦਾਂ ਨਾਲ ਵਾਹ ਵਾਹ ਆ ਕੇ ਜ਼ਮੀਨਾਂ ਲਈਆਂ ਨੇ, ਸਾਨੂੰ ਸਰਕਾਰ ਨੇ ਦਾਨ ਕਰੀਆਂ ਨੇ ਵੀ ਅਸੀਂ ਉਹਨਾਂ ਨੂੰ ਦੇ ਦਈਏ।
ਉਹ ਕਹਿੰਦੇ ਵਿਕਾਸ ਕਰਨਾ ਅਸੀਂ।
ਅਸੀਂ ਵਿਕਾਸ ਦੀ ਲੋੜ ਨਹੀਂ ਸਾਨੂੰ, ਅਸੀਂ ਆਪਦਾ ਵਿਕਾਸ ਆਪ ਕਰਾਂਗੇ।
ਮੈਂ ਕਿਹਾ ਮੁੱਖ ਮੰਤਰੀ ਆਪਦੇ ਪਿੰਡ ਦਾ ਵਿਕਾਸ ਕਰ ਲਵੇ, ਉੱਥੇ ਲੈ ਜਾਵੇ ਲੈਂਡ ਪੂਲ।
ਉਮੀਦਾਂ ਸੀਗੀਆਂ ਸਰਕਾਰ ਤੋਂ ਕਿਆ ਕੁਝ ਕਰੂਗੀ?
ਨਹੀਂ, ਬਿਲਕੁਲ ਵੀ ਉਮੀਦ ਨਹੀਂ ਸੀ।
ਇਹਨੇ ਕਹਿ ਕੇ ਮੈਂ ਕਿਸਾਨ ਦਾ ਮੁੰਡਾ, ਮੈਂ ਕਿਸਾਨ ਦਾ ਬੇਟਾ, ਇਹ ਕਿਸਾਨ ਦਾ ਨਹੀਂ ਹੈਗਾ, ਇਹ ਨਹੀਂ ਕਿਸਾਨ ਦਾ, ਇਹ ਨਹੀਂ
ਦਾ ਨਿਕਲਿਆ ਨਹੀਂ, ਇਹ ਕਿਸਾਨ ਦਾ ਮੁੰਡਾ ਨਹੀਂ।
ਕਿਸਾਨ ਦਾ ਮੁੰਡਾ।
ਪਹਿਲਾਂ ਉਹਨੂੰ ਪੁੱਛੋ ਜਾ ਕੇ ਵੀ ਤੂੰ ਕਿਸਾਨ ਦਾ ਹੈਗਾ। ਜੇ ਕਿਸਾਨ ਦਾ ਹੁੰਦਾ, ਉਹਨੂੰ ਕਿਸਾਨ ਦਾ ਦਰਦ ਪਤਾ ਹੁੰਦਾ।
ਅਸੀਂ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ ਜਿਹੜਾ ਕੋਈ ਸਰਕਾਰ ਦਾ ਇੱਥੇ ਬੰਦਾ ਆਊਗਾ।
ਵੜਨ ਨਹੀਂ ਦੇਵਾਂਗੇ, ਪਰ ਵੱਢ ਦਾਂਗੇ ਉਹਨਾਂ ਨੂੰ।
ਉਹ ਕਹਿੰਦੇ ਜਿਹੜੇ ਪਲਾਟ ਦੇਣੇ ਕਰੋੜਾਂ ਰੁਪਏ ਦੇਣੇ, ਕਰੋੜਾਂ ਰੁਪਏ ਦੇ ਪਲਾਟ।
ਨਾ, ਸਾਨੂੰ ਨਹੀਂ, ਅਸੀਂ ਲੱਖਾਂ 'ਚ ਵੀ, ਅਸੀਂ ਹਜ਼ਾਰਾਂ 'ਚ ਖੁਸ਼ ਹਾਂ, ਸਾਨੂੰ ਕਰੋੜਾਂ ਦੀ ਲੋੜ।
ਕਰੋੜ ਰੁਪਏ ਕੇ ਫੂਕਣੇ ਆ, ਜਦ ਅਸੀਂ ਮ- ਗਰੀਬ ਬੰਦੇ ਰੋਟੀ ਕਿੱਥੇ ਖਾਵਾਂਗੇ ਜਾਂ ਜ਼ਮੀਨਾਂ ਹੀ ਚਲੀਆਂ ਗਈਆਂ।
ਲੋਕਾਂ ਲਈ ਬਣੀ ਹੋਈ ਹੈ ਨਾ, ਜੇ ਲੋਕ ਹੀ ਨਹੀਂ ਖੁਸ਼ ਫਿਰ ਕਿਉਂ ਫਿਰ ਕਿਉਂ ਇਦਾਂ ਦੇ ਕਾਨੂੰਨ ਬਣ ਰਹੇ ਆ?
ਉਹ ਤਾਂ ਲੋਕਾਂ ਨੇ ਤਾਂ ਬਦਲਾ ਲੈਂਦਾ ਸੀ ਕਿ ਬਦਲਾ ਕੀਤਾ।
ਆ ਤਾਂ ਵੜ ਦਾਂਗੇ ਲੱਤਾਂ, ਜਿਹੜਾ ਕੋਈ ਆ ਗਿਆ ਛੱਡਦੇ ਨਹੀਂ। ਵੜ ਦੂੰ ਮੈਂ ਕੱਲੀ ਵੜ ਦੂੰ ਲੱਤਾਂ, ਛੱਡਦੀ ਨਹੀਂ ਮੈਂ।
ਇੰਨਾ ਜੋਸ਼ ਆ ਗਿਆ ਹੈ।
ਹਾਂ, ਬਿਲਕੁਲ ਬਿਲਕੁਲ।
ਤੇ ਕਹਿੰਦੇ ਅਸੀਂ ਮਰਨੀ ਮਰ ਜਾਂਗੇ, ਮਾਂ ਨਹੀਂ ਦੇਣੀ ਆਪਦੀ, ਉਹ ਤਾਂ ਸੁਰੇ ਲਾਵਾਂਗੇ ਟਰੈਕਟਰਾਂ ਦੇ ਮੂਹਰੇ। ਆ ਜਾ ਤੂੰ ਕਹ ਭਗਵੰਤ ਮਾਨ।
ਵੋਟਾਂ ਪਾਈਆਂ ਸੀ, ਉਮੀਦ ਸੀ ਕਿ ਆ ਕੁਝ ਵਾਪਰੂਗਾ?
ਨਾ ਜੀ ਨਾ।
ਅਸੀਂ ਨਹੀਂ ਪਾਈ ਵੋਟ ਬਿਲਕੁਲ।
ਹੁਣ ਪਾਓਗੇ?
ਬਿਲਕੁਲ ਨਹੀਂ, ਕਦੇ ਵੀ ਨਹੀਂ, ਅਜੇ ਫੂਕਣਾ ਵੀ ਨਹੀਂ।
ਕੋਈ ਜ਼ਬਾਨ ਤੇ ਨਹੀਂ, ਆਪਦੀ ਜ਼ਬਾਨ ਤੇ ਖੜਾ ਹੀ ਨਹੀਂਗਾ। ਹਾਂ, ਤਾਂ ਵਧੀਆ ਨਹੀਂ ਨਿਕਲਿਆ ਭਗਵੰਤ ਮਾਨ।
ਕੋਈ ਵੀ ਬੰਦਾ ਨਾ ਵੜੇ ਇੱਥੇ, ਭੱਟੀਆਂ ਪਿੰਡ ਦੇ ਵਿੱਚ ਕੋਈ ਨਾ ਵੜੇ ਆ ਕੇ।
ਰੋੜੇ ਤਿਆਰ ਆ ਸਾਡੇ, ਇੱਟਾਂ ਪਿੰਡ 'ਚ ਜਿੱਦਣ ਵੜੇ ਨਾ ਮਰ ਜਾਂਗੇ, ਪਰ ਵੜਨ ਨਹੀਂ ਦੇਣਾ।
ਰੋੜੇ ਤਿਆਰ ਆ ਹੁਣ?
ਆ ਰੋੜੇ ਤਿਆਰ ਆ ਸਾਡੇ ਕੋਠੇ ਤੇ, ਇੱਟਾਂ ਇੱਟਾਂ ਤਿਆਰ ਆ, ਬੋਤਲਾਂ ਵੀ ਕੱਚ ਦੀਆਂ ਸਾਡੀਆਂ ਜਮਾ ਰੱਖੀਆਂ ਹੋਈਆਂ, ਤੂੰ ਕਹ ਵੜ ਕੇ ਦਿਖਾਇਓ ਪਿੰਡ 'ਚ।
ਜਮਾ ਕਰ ਲਈਆਂ?
ਆ ਜਮਾ ਕਰ ਲਈਆਂ ਕੱਚ ਦੀਆਂ।
ਤੁਹਾਡੀ ਕਿੰਨੀ ਤੁਹਾਡੀ ਕਿੰਨੀ ਜ਼ਮੀਨ ਆਈ ਹੈ?
ਸਾਡੇ ਜੀ ਤਿੰਨ ਕਿੱਲੇ।
ਤਿੰਨ ਕਿੱਲੇ।
ਤਿੰਨ ਕਿੱਲੇ ਸਾਨੂੰ ਉਹੀ ਸੌ ਵਰਗੇ ਆ ਗਰੀਬਾਂ ਨੂੰ।
ਸਾਰੀ ਜ਼ਿੰਦਗੀ 'ਚ ਮਿਹਨਤ ਕਰਕੇ ਬਣਾਏ
ਹਾਂ, ਮਿਹਨਤ ਕੀਤੀ ਅਸੀਂ ਆਪ ਕੀਤੀ ਆ, ਕਣਕਾਂ ਵੱਢੀਆਂ, ਪਰ ਅਸੀਂ ਨਾ ਬਹੁਤ ਮਿਹਨਤ ਕੀਤੀ ਆਪ ਵੀ ਬੁੜੀਆਂ ਨੇ।
ਸੋਚਿਆ ਸੀ ਕੋਈ ਆਇਆ ਕੇ ਕਬਜ਼ਾ
ਨਾ ਜੀ, ਨਾ ਜੀ ਨਾ ਜੀ ਨਾ।
ਗਾਲਾਂ ਕੱਢੋ ਇਹਨੂੰ ਗਾਲਾਂ।
ਹਾਂ, ਗਾਲਾਂ ਹੀ ਕੱਢ ਗਿਆ ਮੈਂ ਕਿਹਾ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਲੱਤਾਂ ਵੱਢਾਂਗੇ, ਭੱਟੀਆਂ ਜਾ ਕੇ ਦਿਖਾਵੇ।
ਨਹੀਂ, ਬੋਤਲਾਂ ਰੱਖੀਆਂ ਕੋਠਿਆਂ ਤੇ।
ਤੁਹਾਡੀ ਕਿੰਨੀ ਜ਼ਮੀਨ ਹੈ ਮਾਤਾ ਜੀ ਪਾਲਿਸੀ 'ਚ?
ਤਿੰਨ ਕਿੱਲੇ, ਤਿੰਨ ਤਿੰਨ ਨਾ ਭਾਈ, ਸਾਨੂੰ ਤਾਂ ਉਹੀ ਸੌ ਕਿੱਲੇ ਨਾਲ ਦੇ ਆ। ਅਸੀਂ ਨਾ ਲਹੂ ਦੀਆਂ ਘੁੱਟਾਂ ਨਾਲ ਜ਼ਮੀਨ ਰੱਖੀ ਆ। ਆ ਜਵੇ ਆ ਕੇ ਤੂੰ ਕਿਵੇਂ ਤੁਸੀਂ
ਤਾਂ ਮਾਹੌਲ ਜਿਹੜਾ ਪਿੰਡਾਂ ਵਿੱਚ ਦੇਖ ਰਹੇ ਹੋ ਕਿ
ਪੂਰਾ ਗੌਰਾ ਸਾਡਾ, ਪੂਰਾ ਗਰਮ ਆ ਸਾਡਾ ਪਿੰਡ।
ਅਸੀਂ ਸਾਰੇ ਇੱਕ ਆ, ਸਾਡੇ 'ਚ ਕੋਈ ਚਾਹੇ ਕੋਈ ਜੱਟ ਹੈ, ਚਾਹੇ ਜ਼ਮੀਨ ਹੈਗੀ ਹੈ, ਚਾਹੇ ਨਹੀਂ ਹੈਗੀ, ਸਾਰੇ ਪਿੰਡ, ਸਾਰਾ ਪਿੰਡ ਸਾਡਾ ਏਰੀਆ, ਸਾਰਾ ਲੁ- ਲੁਧਿਆਣਾ ਜ਼ਿਲ੍ਹਾ ਸਾਡਾ ਇੱਕ ਹੈ।
ਅਸੀਂ ਇੱਕ ਕਿਆਰਾ ਨਹੀਂ ਦਿੰਦੇ, ਕਿਆਰਾ ਕੀ ਵੱਟ ਤੇ ਪੈਰ ਨਹੀਂ ਧਰਨ ਦਿੰਦੇ ਅਸੀਂ, ਪੈਰ ਧਰ ਕੇ ਦਿਖਾ ਦੇਵੇ ਸਾਨੂੰ।
ਉਹ ਕਹਿੰਦੇ ਤੁਹਾਨੂੰ ਗੁੰਮਰਾਹ ਕੀਤਾ ਗਿਆ, ਤੁਹਾਨੂੰ ਪਤਾ ਨਹੀਂ ਫਾਇਦੇ ਪਾਲਿਸੀ ਦੇ।
ਨਾ ਸਾਨੂੰ ਕਿਉਂ, ਅਸੀਂ ਅਨਪੜ੍ਹ ਹਾਂ, ਅਸੀਂ ਪੜ੍ਹੇ ਲਿਖੇ ਪਰਿਵਾਰਾਂ ਚੋਂ ਆ, ਸਾਨੂੰ ਕਾਹਦਾ ਨਹੀਂ ਪਤਾ ਹੈਗਾ। ਸਾਡੇ ਸਾਰੀ ਉਮਰ ਲੰਘ ਗਈ ਸਾਡੀ ਕਿਸਾਨੀ 'ਚ।
ਹਾਂ, ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਆ ਜਿਹੜੇ ਪਿੰਡਾਂ ਵਿੱਚ ਖੜੇ ਨੇ।
ਆ ਵੀਰ ਜੀ ਹੁਣਾਂ ਤੋਂ ਵੀ।
ਤੁਹਾਡੀ ਕਿੰਨੀ ਜ਼ਮੀਨ ਆਈ ਹੈ ਬਾਪੂ ਜੀ ਪਾਲਿਸੀ 'ਚ?
ਆਪਣੇ ਆ ਪਿੰਡ ਦੀ?
ਹਾਂ, ਨਹੀਂ ਤੁਹਾਡੀ ਇਕੱਲਿਆਂ ਦੀ।
ਸਾਡੇ ਜੀ ਆ ਗਏ ਆ ਪੰਦਰਾਂ ਕਿੱਲੇ।
ਪੰਦਰਾਂ ਕਿੱਲੇ ਆ?
ਹਾਂ ਜੀ, ਹਾਂ।
ਪੰਦਰਾਂ ਹੀ ਆ ਤੁਹਾਡੇ ਕੋਲੇ?
ਨਹੀਂ ਜੀ, ਸਾਡੇ ਕੋਲ ਭੂੰਡੀ ਵੀ ਹੈਗੀ ਆ।
ਵਾਧਾ ਪੰਦਰਾਂ ਕਿੱਲੇ ਦੇਣ ਨੂੰ ਦਿਲ ਕਰਦਾ ਸਰਕਾਰ?
ਨਾ ਜੀ, ਨਾ ਜੀ, ਨਾ, ਜਮਾ ਹੀ ਨਹੀਂ। ਅਸੀਂ ਤਾਂ ਬਾਈਕਾਟ ਹੈ ਜੀ ਬਿਲਕੁਲ।
ਬਿਲਕੁਲ
ਹਾਂ ਬਿਲਕੁਲ ਬਾਈਕਾਟ ਆ।
ਮਾਂ ਵਾ ਜ਼ਮੀਨ ਸਾਡੀ ਮਾਂ ਵਾ, ਠੀਕ ਆ, ਮਾਂ ਨੂੰ ਹਾਂ ਉਹ ਲੁੱਟ ਕੇ ਖਾ ਗਿਆ ਪੰਜਾਬ, ਲੁੱਟ ਕੇ ਖਾ ਗਿਆ ਭਗਵੰਤ ਮਾਨ, ਲੁੱਟ ਕੇ ਨਹੀਂ ਖਾ ਗਿਆ।
ਕੋਈ ਕੰਮ ਵਧੀਆ ਨਹੀਂ ਕੀਤਾ ਉਹਨੇ, ਸਾਰੇ ਕੰਮ ਗਲਤ ਕੀਤਾ ਭਗਵੰਤ ਮਾਨ ਨੇ।
ਭਗਵੰਤ ਮਾਨ ਦਾ ਬੇੜਾ ਦੇਖੀ ਕੀ ਹਾਲ ਹੋਣਗੇ ਉਹਦੇ।
ਹਾਂ, ਤਾਂ ਕਹਿੰਦੇ ਸੀ ਬਦਲਾਅ ਲੈ ਕੇ ਆਂਦਾ ਸੀ।
ਉਹ ਬਦਲਾਅ ਨਹੀਂ ਲੈ ਕੇ ਆਂਦਾ, ਉਹਨਾਂ ਦਾ ਬੇੜਾ ਬਿਠਾਤਾ।
ਹਾਂ, ਬੇੜਾ ਬਹਾਤਾ ਉਹਨਾਂ ਦਾ। ਕਿਸਾਨ ਕਿਸਾਨਾਂ ਨੂੰ ਸੜਕਾਂ ਤੇ ਲਿਆਤਾ, ਭੁੱਖੇ ਮਰਦੇ।
ਹਾਂ,
ਉਹ ਲੈ ਲੈ ਸਾਰੇ ਜ਼ਮੀਨਾਂ ਲੈ ਲਈਆਂ। ਹੋਰ
ਫੇਰ ਧੱਕੇਸ਼ਾਹੀ ਕਰਦੇ ਆ, ਧੱਕੇਸ਼ਾਹੀ ਕਰਦੇ ਆ, ਧੱਕੇਸ਼ਾਹੀ ਹੋਣ ਨਹੀਂ ਦੇਣੀ। ਪਰ
ਜੇ ਕੱਲ ਨੂੰ ਪਿੰਡਾਂ ਚ ਆਉਂਦੇ ਨੇ ਜ਼ਮੀਨ ਲੈਣ ਦਿਓ?
ਡਾਂਗਾ ਚੱਕਾਂਗੇ ਅਸੀਂ, ਨਾਲ ਕਿਰਪਾਨਾਂ ਚੱਕਾਂਗੇ।
ਸਾਡੇ ਸਾਰੇ ਪਿੰਡ ਦਾ ਬਾਈਕਾਟ ਆ, ਕਿਸੇ ਨੇ ਉਹਨਾਂ ਦੇ ਹੱਕ 'ਚ ਨਹੀਂ ਲਿਖ ਕੇ ਦਿੱਤਾ। ਸਾਰੇ ਪਿੰਡ ਨੇ ਜਿਹੜਾ ਗਲਾਡਾ ਦੀ ਦਫ਼ਤਰ ਦਿੱਤਾ ਵਾ, ਬਾਈਕਾਟ 'ਚ ਹੀ ਲਿਖ ਕੇ ਦਿੱਤਾ ਵਾ। ਹਾਂ ਹਾਂ, ਸਾਰਾ ਪਿੰਡ।
ਪਰ ਜਿਹੜੇ ਕਹਿੰਦੇ ਕਿਸਾਨ ਖੁਸ਼ ਨੇ, ਉਹ ਕਿੱਥੇ ਨੇ?
ਨਾ ਜੀ, ਉਹ ਉਹਨਾਂ ਦੀ ਗਲਤ ਆ, ਕੋਈ ਖੁਸ਼ ਨਹੀਂ ਹੈਗਾ, ਜਾਣ ਕੇ ਕੋਲੋਂ ਗੱਲਾਂ ਬਣਾਉਂਦੇ ਆ, ਉਹ ਸਭ ਝੂਠ ਬੋਲਦੀ ਆ।
ਤੁਸੀਂ ਖੁਸ਼ ਨਹੀਂ ਮਾਤਾ ਪਾਲਿਸੀ ਤੋਂ? ਤੁਸੀਂ ਪਾਲਿਸੀ ਤੋਂ ਖੁਸ਼ ਹੋ ਜਿਹੜੀ ਲੈ ਕੇ ਆਈ ਹੈ ਸਰਕਾਰ?
ਨਹੀਂ ਨਹੀਂ, ਅਸੀਂ ਨਹੀਂ ਖੁਸ਼, ਅਸੀਂ ਜਮਾਂ ਹੀ ਨਹੀਂ ਖੁਸ਼।
ਬਾਈਕਾਟ ਕਰਦੇ ਆ ਜੀ
ਬਾਈਕਾਟ ਕਰਦੇ ਆ ਉਹਨਾਂ ਦਾ, ਉਹਨਾਂ ਦਾ ਬਾਈਕਾਟ ਕਰਦੇ ਆ।
ਆਪੇ ਤਾਂ ਸਹੀ ਉਰਿਆ ਤੇ ਇੱਟਾਂ ਮਾਰੋ
ਝਾੜੂ ਵਾਲੇ ਜਿਹੜੇ ਪਿੰਡਾਂ 'ਚ ਨਹੀਂ ਬਣਦੇ, ਪਿੰਡਾਂ 'ਚ ਵੀ ਬਣਦੇ ਨੇ ਝਾੜੂ ਵਾਲੇ।
ਆਹੋ ਫਿਰ
ਹਾਂ,
ਆਪ ਬਣਾਏ ਭੋਰਾ ਭੋਰਾ ਨੇ ਆਹੋ, ਬਣ ਕੇ ਸਹੀ ਝਾੜੂ ਵਾਲੇ ਤੇ
ਬਣਨ ਸਹੀ ਝਾੜੂ ਵਾਲੇ।
ਇਹ ਤਾਂ ਕਹਿੰਦੇ ਝਾੜੂ ਚਲਾਤਾ ਲੋਕਾਂ ਨੇ ਵਧੀਆ।
ਚਲਾਈ ਤੇ ਕੋਈ ਨਾ, ਆਪੇ ਤਾਂ ਸਹੀ ਹੋਣਾ ਝਾੜੂ ਵਾਲਾ ਕੋਈ।
ਜਿਹੜੇ ਝਾੜੂ ਨੂੰ ਵੋਟਾਂ ਪਾ ਕੇ ਵੀ ਪਛਤਾਉਂਦੇ ਆ ਹੁਣ ਲੋਕ, ਕਹਿੰਦੇ ਗਲਤ ਕੰਮ ਹੋ ਗਿਆ, ਵੈਸੇ ਬਣਾ ਬੈਠੇ ਇਹਨਾਂ ਨੂੰ, ਗਲਤ ਬਣੇ ਆ ਇਹ। ਹਾਂ ਹਾਂ ਹਾਂ
ਗਲਤ ਹੋਇਆ ਕੰਮ,
ਬਹੁਤ ਗਲਤ ਕੰਮ ਕੀਤਾ ਉਹਨਾਂ ਨੇ, ਸਰਕਾਰ ਨੇ ਬਹੁਤ ਗਲਤ ਕੀਤਾ, ਜਵਾਕਾਂ ਦੀ ਜ਼ਿੰਦਗੀ ਖਰਾਬ ਕਰ।
ਭਗਵੰਤ ਮਾਨ ਨੂੰ ਪੁੱਛੋ ਵੀ ਜੱਟ ਦੇ ਪੁੱਤ ਨੂੰ ਕੋਈ ਜ਼ਮੀਨ ਤੋਂ ਬਿਨਾਂ ਰਿਸ਼ਤਾ ਕਰਦਾ? ਜਿੱਦਣ ਤੇਰੇ ਸਹੁਰੇ ਨੇ ਰਿਸ਼ਤਾ ਕੀਤਾ ਸੀ, ਜ਼ਮੀਨ ਦੇਖੀ ਸੀ ਕਿ ਨਹੀਂ ਦੇਖੀ ਸੀ? ਅਸੀਂ ਵੀ ਆਪਦੇ ਬੱਚੇ ਵਿਆਹਣੇ, ਅਸੀਂ ਜ਼ਮੀਨ ਨਹੀਂ ਦੇਣੀ।
ਆਪਦਾ ਪਿੰਡ ਵੀ ਵੇਚ ਲੈਂਦਾ ਉਹ, ਆਪਦਾ ਪਿੰਡ ਕਾਹਤੋਂ ਉਹਨਾਂ ਨੇ ਵੇਚ ਲਿਆ?
ਆਪਦੀ ਮਾਂ ਨੂੰ ਪੁੱਛ ਲੈਂਦਾ ਵੀ ਜੱਟਾਂ ਦੀ ਜ਼ਮੀਨ ਕੀ ਚੀਜ਼ ਆ। ਮਾਂ ਹੁੰਦੀ ਆ ਨਾ, ਉਹ ਆਪਦੀ ਮਾਂ ਨੂੰ ਵੇਚ ਦੂ? ਪਹਿਲਾਂ ਸਾਨੂੰ ਜਵਾਬ ਦੇਵੇ ਪਿੰਡ ਜਾ ਕੇ।
ਜੇਕਰ ਨਹੀਂ ਪਾਲਿਸੀ ਵਾਪਸ ਆਉਂਦੀ, ਹੋਰ ਵਧੂਗਾ ਰੋਹ ਤੁਹਾਡਾ?
ਰੋਹ ਵਧੂਗਾ ਸਾਡਾ, ਅਸੀਂ ਹਾਂ ਵਧੂਗਾ। ਭਗਵੰਤ ਮਾਨ ਨੂੰ ਹੱਥ ਦਵਾਵਾਂਗੇ, ਦਵਾਵਾਂਗੇ।
ਮਰਨਾ ਮਨਜ਼ੂਰ ਆ, ਪਰ ਅਸੀਂ ਆਦੀਆਂ ਜ਼ਮੀਨਾਂ ਘਰ ਨਹੀਂ ਜਾਣ ਦੇਣਾ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਪਿੰਡਾਂ ਦਾ ਮਾਹੌਲ ਦਿਖਾ ਰਹੇ ਆ। ਟਰੈਕਟਰ ਮਾਰਚ ਕੀਤਾ ਗਿਆ ਜਿੱਥੇ ਉਹਨਾਂ ਦਾ ਕਹਿਣਾ ਕਿ ਅਸੀਂ ਇੰਚ ਵੀ ਜ਼ਮੀਨ ਨਹੀਂ ਦੇਣੀ ਆ। ਜੋ ਲੋਕਾਂ ਵਿੱਚ ਗੁੱਸਾ ਆ ਤੁਹਾਨੂੰ ਦਿਖਾਇਆ, ਉਹ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਈ ਆ, ਪਰ ਉਹ ਕਹਿੰਦੇ ਆ ਕਿ ਅਸੀਂ ਇੰਚ ਵੀ ਦੇਣ ਨੂੰ ਤਿਆਰ ਨਹੀਂ ਆ। ਤਾਂ ਉਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਹੜੇ ਕਹਿੰਦੇ ਨੇ ਕਿ ਅਸੀਂ ਇਸ ਪਾਲਿਸੀ ਦਾ ਲਗਾਤਾਰ ਵਿਰੋਧ ਕਰਦੇ ਆ। ਜਿਹੜਾ ਵੱਡਾ ਇਕੱਠ ਹੈ ਪਿੰਡ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਇਹ ਉਹ ਸਾਰੇ ਪਿੰਡ ਨੇ ਲੁਧਿਆਣੇ ਏਰੀਆ ਦੇ ਜਿਨ੍ਹਾਂ ਪਿੰਡਾਂ ਦੀ ਲਗਭਗ ਕਹਿੰਦੇ ਕਿ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਇਧਰਲੇ ਪਾਸੇ ਆਈ ਹੈ, ਵੀਹ ਬਾਈ ਹਜ਼ਾਰ ਦੂਸਰੇ ਪਾਸੇ ਆਈ ਹੈ। ਤਾਂ ਇਹ ਕਹਿੰਦੇ ਆ ਕਿ ਅਸੀਂ ਟੱਕਾ ਵੀ ਨਹੀਂ ਦੇਣਾ। ਤਾਂ ਹਾਲਾਤ ਨੇ ਜਿਹੜੇ ਪਿੰਡਾਂ ਵਿੱਚ ਦੇਖ ਸਕਦੇ ਹੋ, ਹੋਰ ਵੀ ਦਿਖਾਉਂਦੇ ਰਵਾਂਗੇ। ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।